ਸਾਹਿਬ ਦੇ ਜਥੇਦਾਰ ਦਾ ਸਨਮਾਨ ਸੀ, ਮਿੱਟੀ 'ਚ ਮਿਲਾ ਕੇ ਰੱਖਤਾ। ਜਿਹੜਾ ਅਕਾਲੀ ਫੂਲਾ ਸਿੰਘ ਅਖਵਾਉਂਦਾ ਸੀ, ਅੱਜ ਉਹ ਇੱਕ ਨਾ ਮੁਲਾਜ਼ਮ ਰਹਿ ਗਿਆ, ਨਾ ਉਹ ਸੀਰੀ ਰਹਿ ਗਿਆ, ਬਹੁਤ ਥੱਲੇ ਦਰਜੇ ਦਾ ਉਹ ਬਣ ਕੇ ਰਹਿ ਗਿਆ ਹੈ, ਜਿਹੜਾ ਕੇਵਲ ਗੁਲਾਮੀ ਤੱਕ ਸੀਮਤ ਹੈ ਤੇ ਭੋਗਾਂ ਤੇ ਲਿਫਾਫੇ ਇਕੱਠੇ ਕਰਨ ਜੋਗਾ। ਉਹਨੂੰ ਪੁਜਾਰੀ ਬਣਾ ਕੇ ਰੱਖ ਲਿਆ। ਜੇ ਪੁਜਾਰੀ ਵੀ ਕਿਤੇ ਨਾ ਕਿਤੇ ਸਤਿਕਾਰਤ ਹੋਇਆ ਕਰਦੇ ਆ, ਬਹੁਤ ਥੱਲੇ ਲੈ ਗਏ। ਇੱਕ ਇਹ ਲੋਕ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਯਾਦਾ ਮਿੱਟੀ ਕਰ ਦਿੱਤੀ, ਹੁਕਮਨਾਮਿਆਂ ਦੀ ਬੇਕਦਰੀ ਕਰ ਦਿੱਤੀ, ਜਥੇਦਾਰ ਸਾਹਿਬ ਦਾ ਮਾਨ ਸਨਮਾਨ ਖਤਮ ਕਰ ਦਿੱਤਾ, ਅਕਾਲ ਤਖਤ ਸਾਹਿਬ ਦੀ ਸੁਤੰਤਰਤਾ ਖਤਮ ਕਰਕੇ ਦਿੱਲੀ ਦੇ ਕੋਲੇ, ਆਰਐਸਐਸ ਦੇ ਕੋਲੇ ਗਹਿਣੇ ਪਾ ਦਿੱਤੀ। ਇਹਨਾਂ ਵਾਸਤੇ ਵੀ ਜਦੋਂ ਸ਼ਬਦਾਂ ਦੀ ਪੜਚੋਲ ਕਰਦੇ ਆ ਤੇ ਸ਼ਬਦ ਵੀ ਸਾਨੂੰ ਕਹਿੰਦੇ ਨੇ, ਇਹ ਲੋਕ ਇੰਨੇ ਬੇਸ਼ਰਮ, ਇੰਨੇ ਗਰਕ ਚੁੱਕੇ ਨੇ, ਇੰਨੇ ਨਿਗਰ ਗਏ ਨੇ, ਇਹਨਾਂ ਵਾਸਤੇ ਤਾਂ ਹੁਣ ਸਾਨੂੰ ਵੀ ਸ਼ਰਮ ਆਉਣ ਲੱਗ ਗਈ ਕਿ ਇੱਥੇ ਸ਼ਬਦ ਕਿਹੜੇ ਵਰਤੀਏ। ਨੀਵੇਂ ਤੋਂ ਨੀਵੇਂ ਸ਼ਬਦ ਵੀ ਇਹਨਾਂ ਲਈ ਵਰਤ ਲਓ, ਉਹ ਵੀ ਸ਼ਰਮਸ਼ਾਰ ਹੋ ਜਾਣਗੇ। ਇੰਨੇ ਇਹ ਲੋਕ ਬੇਸ਼ਰਮ ਹੋ ਚੁੱਕੇ ਆ, ਜਿਨ੍ਹਾਂ ਨੂੰ ਗੁਰੂ ਗ੍ਰੰਥ ਤੇ ਗੁਰੂ ਪੰਥ ਨਾਲੋਂ ਇੱਕ ਪਰਿਵਾਰ ਪਿਆਰਾ ਰਹਿ ਗਿਆ, ਸਤਾ ਪਿਆਰੀ ਰਹਿ ਗਈ ਹੈ। ਉਸ ਵਾਸਤੇ ਇਹ ਸੌਦੇ ਸਾਧਾਂ ਨੂੰ ਹੁਕਮਨਾਮੇ ਜਾਰੀ ਵੀ ਕਰ ਦਿੰਦੇ ਨੇ ਤੇ ਵਾਪਸ ਵੀ ਲੈ ਲੈਂਦੇ ਆ। ਅਕਾਲ ਤਖਤ ਤੇ ਗਲਤੀਆਂ ਵੀ ਮੰਨ ਲੈਂਦੇ ਨੇ ਤੇ ਬਾਹਰ ਆ ਕੇ ਮੁੱਕਰ ਵੀ ਜਾਂਦੇ ਆ। ਫਕਰੇ ਕੌਮ ਵਾਪਸ ਵੀ ਹੋ ਗਏ ਨੇ, ਹੁਣ ਸੁਪਰ ਫਕਰੇ ਕੌਮ ਬਣਾ ਕੇ ਦਿੱਤੇ ਵੀ ਜਾਣਗੇ। ਕੱਲ ਜਿਨ੍ਹਾਂ ਨੂੰ ਦਸ ਸਾਲ ਲਈ ਕੱਢਿਆ ਗਿਆ ਸੀ, ਅੱਜ ਦੋ ਮਹੀਨਿਆਂ ਦੇ ਅੰਦਰ ਉਹਨਾਂ ਨੂੰ ਵਾਪਸ ਸ਼ਾਮਲ ਕਰ ਦਿੱਤਾ। ਸਜ਼ਾ ਭਾਂਡੇ ਮਾਂਜਣ ਨੂੰ ਕਹਿ ਰਹੇ, ਇਹ ਸਜ਼ਾ ਨਹੀਂ, ਇਹ ਡਰਾਮੇ ਹੋ ਰਹੇ ਆ। ਔਰ ਜਿਹੜੇ ਜਥੇਦਾਰ ਸੀ, ਇੱਕ ਸੀਰੀ ਰੱਖਣ ਲਈ ਵੀ ਉਹ ਲਾਇਕ ਨਹੀਂ, ਉਹਨਾਂ ਨੂੰ ਮੁੜ ਪੰਥ 'ਚ ਸ਼ਾਮਲ ਕਰਕੇ ਉਹਨਾਂ ਹੀ ਅਹੁਦਿਆਂ ਤੇ ਫਿਰ ਉਹਨਾਂ ਤੋਂ ਵੋਟ ਤੇ ਨੋਟ ਦੀ ਰਾਜਨੀਤੀ ਕਰਾਈ ਜਾਂਦੀ ਹੈ, ਜਦ ਕਿ ਪ੍ਰਸ਼ਾਸਨ, ਕਾਨੂੰਨ, ਸੰਵਿਧਾਨ ਦੇ ਖਿਲਾਫ ਜਾਣ ਵਾਲੇ ਅਹੁਦਿਆਂ ਤੇ ਕਦੇ ਨਹੀਂ ਰਹਿ ਸਕਦੇ। ਸਜ਼ਾਵਾਂ ਭੁਗਤਣ ਤੋਂ ਬਾਅਦ ਉਹ ਇੱਕ ਆਮ ਨਾਗਰਿਕ ਦੀ ਤਰ੍ਹਾਂ ਰਹਿ ਤਾਂ ਸਕਦੇ ਨੇ, ਪਰ ਅਹੁਦੇਦਾਰੀਆਂ ਤੇ ਨਹੀਂ। ਪਰ ਇੱਥੇ ਜਿੱਡਾ ਵੱਡਾ ਚੋਰ, ਜਿੱਡਾ ਵੱਡਾ ਅਪਰਾਧੀ, ਓਡਾ ਹੀ ਵੱਡਾ ਉਹਨੂੰ ਅਹੁਦਾ ਦੇ ਕੇ ਨਵਾਜਿਆ ਜਾ ਰਿਹਾ। ਇਹ ਕਿਹਦੇ ਕਹਿਣ ਤੇ ਹੋ ਰਿਹਾ? ਕਿਉਂ ਹੋ ਰਿਹਾ? ਕਿਉਂ ਸਿੱਖ ਪੰਥ ਦੀਆਂ ਜੱਜਮੈਂਟਾਂ ਇੰਨੀਆਂ ਕੁ ਖਰਾਬ ਕਰ ਦਿਓ, ਭਵਿੱਖ ਵਿੱਚ ਇਹਨਾਂ ਦੇ ਘਰ ਦਸ ਗੁਰੂ ਸਾਹਿਬਾਨਾਂ ਦੀ ਸੋਚ ਤੋਂ ਕੋਈ ਬਾਬਾ ਬੰਦਾ ਸਿੰਘ ਬਹਾਦਰ ਨਾ ਬਣ ਸਕੇ, ਕੋਈ ਬਾਬਾ ਜੱਸਾ ਸਿੰਘ ਆਹਲੂਵਾਲੀਆ ਨਾ ਹੋ ਸਕੇ, ਸ਼ੇਰੇ ਪੰਜਾਬ ਨਾ ਹੋ ਸਕੇ, ਔਰ ਉਸ ਪੰਚਾਇਤ ਵਿੱਚ ਅਜੀਜ਼ੁਦੀਨ, ਮੋਹਕਮ ਚੰਦ, ਹਰੀ ਸਿੰਘ ਨਲੂਏ ਇਕੱਤਰ ਹੋ ਕੇ ਸਰਕਾਰ ਖਾਲਸਾ ਤੇ ਦਰਬਾਰ ਸਾਹਿਬ, ਦਰਬਾਰ ਖਾਲਸਾ ਨੂੰ ਮੁੜ ਕਦੇ ਹੋਂਦ ਵਿੱਚ ਨਾ ਲਿਆ ਸਕਣ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਉਹਨਾਂ ਨੂੰ ਵੀ ਖਤਮ ਕਰ ਦਿਓ ਹੋਂਦ ਨੂੰ।
ਇਤਿਹਾਸ ਦਾ ਸਤਿਆਨਾਸ਼ ਕਰਦੇ ਹੋ ਔਰ ਵਿਰਾਸਤਾਂ ਤੋੜਦੇ ਹੋ, ਜ਼ਮੀਨਾਂ ਵੇਚਦੇ ਹੋ, ਉਹਨਾਂ ਚੋਰਾਂ ਨੂੰ ਜਥੇਦਾਰ ਐਲਾਨਦੇ ਹੋ। ਇਹ ਤੁਹਾਡੇ ਕੋਲ ਇਹਨਾਂ ਦੀਆਂ ਜੱਜਮੈਂਟਾਂ ਇਕੱਠੀਆਂ ਕਰਨੀਆਂ ਔਖੀਆਂ ਹੋ ਜਾਣਗੀਆਂ, ਜਿਹੜੇ ਡਰਾਮੇ ਸ੍ਰੀ ਅਕਾਲ ਤਖਤ ਸਾਹਿਬ ਤੇ ਹੋ ਰਹੇ ਆ। ਔਰ ਇਹ ਵੀ ਗੱਲ, ਇਹ ਤੇ ਕਿਸੇ ਅਦਾਲਤ ਦਾ ਜੱਜ ਵੀ ਇੰਜ ਨਹੀਂ ਕਰਦਾ ਜਿਸ ਤਰ੍ਹਾਂ ਇਹ ਕਰ ਰਹੇ ਨੇ। ਕਦੇ ਸੁਪਰੀਮ ਕੋਰਟ ਦੇ ਜੱਜ ਕਹਿੰਦੇ ਸੀ ਸਾਡੇ ਫੈਸਲੇ ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲਿਆਂ ਦੇ ਅੱਗੇ ਬਹੁਤ ਛੋਟੇ ਪੈ ਜਾਂਦੇ ਆ। ਅੱਜ ਇਹਨਾਂ ਲੋਕਾਂ ਨੇ ਇੰਨਾ ਕੁ ਸਤਿਆਨਾਸ਼ ਕਰ ਦਿੱਤਾ ਕਿ ਗੁਰਬਚਨ ਸਿੰਘ ਕਹਿੰਦਾ ਸੌਦੇ ਸਾਧ ਨੂੰ ਮਾਫੀ ਦਿੱਤੀ ਹੈ, ਅਦਾਲਤ ਕਹਿੰਦੀ ਅਸੀਂ ਸਜ਼ਾ ਦਿੱਤੀ ਹੈ। ਇਹ ਹੁਣ ਤੁਲਨਾ ਪੰਥ ਵਾਲਿਆਂ ਨੇ ਕਰਨੀ ਹੈ। ਤੇ ਪੰਥ ਵਾਲਿਓ, ਸ੍ਰੀ ਅਕਾਲ ਤਖਤ ਸਾਹਿਬ ਤੇ ਅਕਾਲੀ ਫੂਲਾ ਸਿੰਘ ਤੇ ਪੰਜਾਬ ਦੇ ਰਾਜ ਵਿੱਚ ਸਰਕਾਰੀ ਖਾਲਸਾ ਸ਼ੇਰੇ ਪੰਜਾਬ, ਇਹ ਤੁਹਾਨੂੰ ਹਰ ਹੀਲੇ ਲਿਆਉਣਾ ਪਊ, ਤਾਂ ਜਾ ਕੇ ਸੁਤੰਤਰਤਾ ਬਚਣੀ ਹੈ। ਇਹਨਾਂ ਲੋਕਾਂ ਨੂੰ ਗੁਲਾਮੇ ਤੋਂ ਫੜ ਕੇ ਬਾਹਰ ਸੁੱਟਣਾ ਹੋਊ, ਜਿਹੜੇ ਰਾਤ ਦੇ ਹਨੇਰਿਆਂ 'ਚ ਪੱਗਾਂ ਲੈ ਕੇ ਜਥੇਦਾਰੀਆਂ ਦੀਆਂ ਪਦਵੀਆਂ ਤੇ ਜਥੇਦਾਰ ਬਣੇ ਫਿਰਦੇ ਨੇ। ਇਹਨਾਂ ਨੂੰ ਤਾਂ ਕੋਈ ਸੀਰੀ ਨਾ ਲਾਵੇ ਇਹੋ ਜਿਹੇ ਬੰਦਿਆਂ ਨੂੰ ਤਾਂ। ਬਾਦਲ, ਧਾਮੀ, ਗੜਗੱਜ ਐਂਡ ਕੰਪਨੀ, ਜਿਨ੍ਹਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਸੁਤੰਤਰਤਾ ਨੂੰ ਸੱਟ ਮਾਰੀ, ਹੁਕਮਨਾਮਿਆਂ ਦੀ ਬੇਕਦਰੀ ਕਰ ਦਿੱਤੀ, ਅੱਜ ਜਾਰੀ ਤੇ ਕੱਲ੍ਹ ਨੂੰ ਵਾਪਸ ਲੈ ਲਏ। ਅੱਜ ਸਜ਼ਾਵਾਂ ਦਾ ਡਰਾਮਾ ਰਚਿਆ, ਭਾਂਡੇ ਮਜਾ ਕੇ ਤੇ ਕੱਲ੍ਹ ਨੂੰ ਪੰਥ 'ਚ ਸ਼ਾਮਲ ਕਰ ਲਏ। ਇਹ ਖਿੱਲੀ ਉਡਾਈ ਜਾ ਰਹੀ ਹੈ। ਔਰ ਜਿਹੜਾ ਤਖਤ ਸਾਹਿਬ ਦੇ ਜਥੇਦਾਰ ਦਾ ਸਨਮਾਨ ਸੀ ਮਿੱਟੀ 'ਚ ਮਿਲਾ ਕੇ ਰੱਖਤਾ, ਜਿਹੜਾ ਅਕਾਲੀ ਫੂਲਾ ਸਿੰਘ ਅਖਵਾਉਂਦਾ ਸੀ, ਅੱਜ ਉਹ ਇੱਕ ਨਾ ਮੁਲਾਜ਼ਮ ਰਹਿ ਗਿਆ, ਨਾ ਉਹ ਸੀਰੀ ਰਹਿ ਗਿਆ, ਬਹੁਤ ਥੱਲੇ ਦਰਜੇ ਦਾ ਉਹ ਬਣ ਕੇ ਰਹਿ ਗਿਆ ਹੈ, ਜਿਹੜਾ ਕੇਵਲ ਗੁਲਾਮੀ ਤੱਕ ਸੀਮਤ ਹੈ ਤੇ ਭੋਗਾਂ ਤੇ ਲਿਫਾਫੇ ਇਕੱਠੇ ਕਰਨ ਜੋਗਾ ਉਹਨੂੰ ਪੁਜਾਰੀ ਬਣਾ ਕੇ ਰੱਖ ਲਿਆ। ਜੇ ਪੁਜਾਰੀ ਵੀ ਕਿਤੇ ਨਾ ਕਿਤੇ ਸਤਿਕਾਰਤ ਹੋਇਆ ਕਰਦੇ ਆ, ਬਹੁਤ ਥੱਲੇ ਲੈ ਗਏ। ਇਹ ਕਿ ਲੋਕ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਯਾਦਾ ਮਿੱਟੀ ਕਰ ਦਿੱਤੀ, ਹੁਕਮਨਾਮਿਆਂ ਦੀ ਬੇਕਦਰੀ ਕਰ ਦਿੱਤੀ, ਜਥੇਦਾਰ ਸਾਹਿਬ ਦਾ ਮਾਨ ਸਨਮਾਨ ਖਤਮ ਕਰ ਦਿੱਤਾ, ਅਕਾਲ ਤਖਤ ਸਾਹਿਬ ਦੀ ਸੁਤੰਤਰਤਾ ਖਤਮ ਕਰਕੇ ਦਿੱਲੀ ਦੇ ਕੋਲੇ, ਆਰ ਐਸ ਐਸ ਦੇ ਕੋਲੇ ਗਹਿਣੇ ਪਾ ਦਿੱਤੀ। ਇਹਨਾਂ ਵਾਸਤੇ ਵੀ ਜਦੋਂ ਸ਼ਬਦਾਂ ਦੀ ਪੜਚੋਲ ਕਰਦੇ ਆ ਤੇ ਸ਼ਬਦ ਵੀ ਸਾਨੂੰ ਕਹਿੰਦੇ ਨੇ, ਇਹ ਲੋਕ ਇੰਨੇ ਬੇਸ਼ਰਮ, ਇੰਨੇ ਗਰਕ ਚੁੱਕੇ ਨੇ, ਇੰਨੇ ਨਿਗਰ ਗਏ ਨੇ, ਇਹਨਾਂ ਵਾਸਤੇ ਤਾਂ ਹੁਣ ਸਾਨੂੰ ਵੀ ਸ਼ਰਮ ਆਉਣ ਲੱਗ ਗਈ ਕਿ ਇੱਥੇ ਸ਼ਬਦ ਕਿਹੜੇ ਵਰਤੀਏ। ਨੀਵੇਂ ਤੋਂ ਨੀਵੇਂ ਸ਼ਬਦ ਵੀ ਇਹਨਾਂ ਲਈ ਵਰਤ ਲਓ, ਉਹ ਵੀ ਸ਼ਰਮਸ਼ਾਰ ਹੋ ਜਾਣਗੇ। ਇੰਨੇ ਇਹ ਲੋਕ ਬੇਸ਼ਰਮ ਹੋ ਚੁੱਕੇ ਆ, ਜਿਨ੍ਹਾਂ ਨੂੰ ਗੁਰੂ ਗ੍ਰੰਥ ਤੇ ਗੁਰੂ ਪੰਥ ਨਾਲੋਂ ਇੱਕ ਪਰਿਵਾਰ ਪਿਆਰਾ ਰਹਿ ਗਿਆ, ਸਤਾ ਪਿਆਰੀ ਰਹਿ ਗਈ ਹੈ। ਉਸ ਵਾਸਤੇ ਇਹ ਸੌਦੇ ਸਾਧਾਂ ਨੂੰ ਹੁਕਮਨਾਮੇ ਜਾਰੀ ਵੀ ਕਰ ਦਿੰਦੇ ਨੇ ਤੇ ਵਾਪਸ ਵੀ ਲੈ ਲੈਂਦੇ ਆ।
ਅਕਾਲ ਤਖਤ ਤੇ ਗਲਤੀਆਂ ਵੀ ਮੰਨ ਲੈਂਦੇ ਨੇ ਤੇ ਬਾਹਰ ਆ ਕੇ ਮੁੱਕਰ ਵੀ ਜਾਂਦੇ ਆ। ਫਕਰੇ ਕੌਮ ਵਾਪਸ ਵੀ ਹੋ ਗਏ ਨੇ, ਹੁਣ ਸੁਪਰ ਫਕਰੇ ਕੌਮ ਬਣਾ ਕੇ ਦਿੱਤੇ ਵੀ ਜਾਣਗੇ। ਕੱਲ ਜਿਨ੍ਹਾਂ ਨੂੰ ਦਸ ਸਾਲ ਲਈ ਕੱਢਿਆ ਗਿਆ ਸੀ, ਅੱਜ ਦੋ ਮਹੀਨਿਆਂ ਦੇ ਅੰਦਰ ਉਹਨਾਂ ਨੂੰ ਵਾਪਸ ਸ਼ਾਮਲ ਕਰ ਦਿੱਤਾ। ਸਜ਼ਾ ਭਾਂਡੇ ਮਾਂਜਣ ਨੂੰ ਕਹਿ ਰਹੇ, ਇਹ ਸਜ਼ਾ ਨਹੀਂ, ਇਹ ਡਰਾਮੇ ਹੋ ਰਹੇ ਆ। ਔਰ ਜਿਹੜੇ ਜਥੇਦਾਰ ਸੀ, ਇੱਕ ਸੀਰੀ ਰੱਖਣ ਲਈ ਵੀ ਉਹ ਲਾਇਕ ਨਹੀਂ, ਉਹਨਾਂ ਨੂੰ ਮੁੜ ਪੰਥ 'ਚ ਸ਼ਾਮਲ ਕਰਕੇ ਉਹਨਾਂ ਹੀ ਅਹੁਦਿਆਂ ਤੇ ਫਿਰ ਉਹਨਾਂ ਤੋਂ ਵੋਟ ਤੇ ਨੋਟ ਦੀ ਰਾਜਨੀਤੀ ਕਰਾਈ ਜਾਂਦੀ ਹੈ, ਜਦ ਕਿ ਪ੍ਰਸ਼ਾਸਨ ਕਾਨੂੰਨ ਸੰਵਿਧਾਨ ਦੇ ਖਿਲਾਫ ਜਾਣ ਵਾਲੇ ਅਹੁਦਿਆਂ ਤੇ ਕਦੇ ਨਹੀਂ ਰਹਿ ਸਕਦੇ। ਸਜ਼ਾਵਾਂ ਭੁਗਤਣ ਤੋਂ ਬਾਅਦ ਉਹ ਇੱਕ ਆਮ ਨਾਗਰਿਕ ਦੀ ਤਰ੍ਹਾਂ ਰਹਿ ਤਾਂ ਸਕਦੇ ਨੇ, ਪਰ ਅਹੁਦੇਦਾਰੀਆਂ ਤੇ ਨਹੀਂ। ਪਰ ਇੱਥੇ ਜਿੱਡਾ ਵੱਡਾ ਚੋਰ, ਜਿੱਡਾ ਵੱਡਾ ਅਪਰਾਧੀ, ਓਡਾ ਹੀ ਵੱਡਾ ਉਹਨੂੰ ਅਹੁਦਾ ਦੇ ਕੇ ਨਵਾਜਿਆ ਜਾ ਰਿਹਾ। ਇਹ ਕਿਹਦੇ ਕਹਿਣ ਤੇ ਹੋ ਰਿਹਾ? ਕਿਉਂ ਹੋ ਰਿਹਾ? ਕਿਉਂ ਸਿੱਖ ਪੰਥ ਦੀਆਂ ਜੱਜਮੈਂਟਾਂ ਇੰਨੀਆਂ ਕੁ ਖਰਾਬ ਕਰਦੇ ਹੋ? ਭਵਿੱਖ ਵਿੱਚ ਇਹਨਾਂ ਦੇ ਘਰ ਦਸ ਗੁਰੂ ਸਾਹਿਬਾਨਾਂ ਦੀ ਸੋਚ ਤੋਂ ਕੋਈ ਬਾਬਾ ਬੰਦਾ ਸਿੰਘ ਬਹਾਦਰ ਨਾ ਬਣ ਸਕੇ, ਕੋਈ ਬਾਬਾ ਜੱਸਾ ਸਿੰਘ ਆਹਲੂਵਾਲੀਆ ਨਾ ਹੋ ਸਕੇ, ਸ਼ੇਰੇ ਪੰਜਾਬ ਨਾ ਹੋ ਸਕੇ। ਔਰ ਉਸ ਪੰਚਾਇਤ ਵਿੱਚ ਅਜੀਜ਼ੁਦੀਨ, ਮੋਹਕਮ ਚੰਦ, ਹਰੀ ਸਿੰਘ ਨਲੂਏ ਇਕੱਤਰ ਹੋ ਕੇ ਸਰਕਾਰ ਖਾਲਸਾ ਤੇ ਦਰਬਾਰ ਸਾਹਿਬ ਦਰਬਾਰ ਖਾਲਸਾ ਨੂੰ ਮੁੜ ਕਦੇ ਹੋਂਦ ਵਿੱਚ ਨਾ ਲਿਆ ਸਕਣ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਉਹਨਾਂ ਨੂੰ ਵੀ ਖਤਮ ਕਰ ਦਿਓ, ਹੋਂਦ ਨੂੰ, ਇਤਿਹਾਸ ਦਾ ਸਤਿਆਨਾਸ਼ ਕਰ ਦਿਓ ਔਰ ਵਿਰਾਸਤਾਂ ਤੋੜ ਦਿਓ, ਜ਼ਮੀਨਾਂ ਵੇਚ ਦਿਓ, ਉਹਨਾਂ ਚੋਰਾਂ ਨੂੰ ਜਥੇਦਾਰ ਐਲਾਨ ਦਿਓ। ਇਹ ਤੁਹਾਡੇ ਕੋਲ ਇਹਨਾਂ ਦੀਆਂ ਜੱਜਮੈਂਟਾਂ ਇਕੱਠੀਆਂ ਕਰਨੀਆਂ ਔਖੀਆਂ ਹੋ ਜਾਣਗੀਆਂ, ਜਿਹੜੇ ਡਰਾਮੇ ਸ੍ਰੀ ਅਕਾਲ ਤਖਤ ਸਾਹਿਬ ਤੇ ਹੋ ਰਹੇ ਆ। ਔਰ ਇਹ ਵੀ ਗੱਲ, ਇਹ ਤੇ ਕਿਸੇ ਅਦਾਲਤ ਦਾ ਜੱਜ ਵੀ ਇੰਜ ਨਹੀਂ ਕਰਦਾ ਜਿਸ ਤਰ੍ਹਾਂ ਇਹ ਕਰ ਰਹੇ ਨੇ। ਕਦੇ ਸੁਪਰੀਮ ਕੋਰਟ ਦੇ ਜੱਜ ਕਹਿੰਦੇ ਸੀ ਸਾਡੇ ਫੈਸਲੇ ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲਿਆਂ ਦੇ ਅੱਗੇ ਬਹੁਤ ਛੋਟੇ ਪੈ ਜਾਂਦੇ ਆ। ਅੱਜ ਇਹਨਾਂ ਲੋਕਾਂ ਨੇ ਇੰਨਾ ਕੁ ਸਤਿਆਨਾਸ਼ ਕਰ ਦਿੱਤਾ ਕਿ ਗੁਰਬਚਨ ਸਿੰਘ ਕਹਿੰਦਾ ਸੌਦੇ ਸਾਧ ਨੂੰ ਮਾਫੀ ਦਿੱਤੀ ਹੈ, ਅਦਾਲਤ ਕਹਿੰਦੀ ਅਸੀਂ ਸਜ਼ਾ ਦਿੱਤੀ ਹੈ। ਇਹ ਹੁਣ ਤੁਲਨਾ ਪੰਥ ਵਾਲਿਆਂ ਨੇ ਕਰਨੀ ਹੈ। ਤੇ ਪੰਥ ਵਾਲਿਓ, ਸ੍ਰੀ ਅਕਾਲ ਤਖਤ ਸਾਹਿਬ ਤੇ ਅਕਾਲੀ ਫੂਲਾ ਸਿੰਘ ਤੇ ਪੰਜਾਬ ਦੇ ਰਾਜ ਵਿੱਚ ਸਰਕਾਰੀ ਖਾਲਸਾ ਸ਼ੇਰੇ ਪੰਜਾਬ, ਇਹ ਤੁਹਾਨੂੰ ਹਰ ਹੀਲੇ ਲਿਆਉਣਾ ਪਊ, ਤਾਂ ਜਾ ਕੇ ਸੁਤੰਤਰਤਾ ਬਚਣੀ ਹੈ। ਇਹਨਾਂ ਲੋਕਾਂ ਨੂੰ ਗੁਲਾਮੇ ਤੋਂ ਫੜ ਕੇ ਬਾਹਰ ਸੁੱਟਣਾ ਹੋਊ, ਜਿਹੜੇ ਰਾਤ ਦੇ ਹਨੇਰਿਆਂ 'ਚ ਪੱਗਾਂ ਲੈ ਕੇ ਜਥੇਦਾਰੀਆਂ ਦੀਆਂ ਪਦਵੀਆਂ ਤੇ ਜਥੇਦਾਰ ਬਣੇ ਫਿਰਦੇ ਨੇ। ਇਹਨਾਂ ਨੂੰ ਤਾਂ ਕੋਈ ਸੀਰੀ ਨਾ ਲਾਵੇ ਇਹੋ ਜਿਹੇ ਬੰਦਿਆਂ ਨੂੰ ਤਾਂ। ਬਾਦਲ, ਧਾਮੀ, ਗੜਗੱਜ ਐਂਡ ਕੰਪਨੀ, ਜਿਨ੍ਹਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਸੁਤੰਤਰਤਾ ਨੂੰ ਸੱਟ ਮਾਰੀ, ਹੁਕਮਨਾਮਿਆਂ ਦੀ ਬੇਕਦਰੀ ਕਰ ਦਿੱਤੀ, ਅੱਜ ਜਾਰੀ ਤੇ ਕੱਲ ਨੂੰ ਵਾਪਸ ਲੈ ਲਏ।
ਅੱਜ ਸਜ਼ਾਵਾਂ ਦਾ ਡਰਾਮਾ ਰਚਿਆ, ਭਾਂਡੇ ਮਜਾ ਕੇ ਤੇ ਕੱਲ੍ਹ ਨੂੰ ਪੰਥ 'ਚ ਸ਼ਾਮਲ ਕਰ ਲੈ, ਇਹ ਖਿੱਲੀ ਉਡਾਈ ਜਾ ਰਹੀ ਹੈ। ਔਰ ਜਿਹੜਾ ਤਖਤ ਸਾਹਿਬ ਦੇ ਜਥੇਦਾਰ ਦਾ ਸਨਮਾਨ ਸੀ ਮਿੱਟੀ 'ਚ ਮਿਲਾ ਕੇ ਰੱਖਤਾ, ਜਿਹੜਾ ਅਕਾਲੀ ਫੂਲਾ ਸਿੰਘ ਅਖਵਾਉਂਦਾ ਸੀ, ਅੱਜ ਉਹ ਇੱਕ ਨਾ ਮੁਲਾਜ਼ਮ ਰਹਿ ਗਿਆ, ਨਾ ਉਹ ਸੀਰੀ ਰਹਿ ਗਿਆ, ਬਹੁਤ ਥੱਲੇ ਦਰਜੇ ਦਾ ਉਹ ਬਣ ਕੇ ਰਹਿ ਗਿਆ ਹੈ, ਜਿਹੜਾ ਕੇਵਲ ਗੁਲਾਮੀ ਤੱਕ ਸੀਮਤ ਹੈ ਤੇ ਭੋਗਾਂ ਤੇ ਲਿਫਾਫੇ ਇਕੱਠੇ ਕਰਨ ਜੋਗਾ ਉਹਨੂੰ ਪੁਜਾਰੀ ਬਣਾ ਕੇ ਰੱਖ ਲਿਆ। ਜੇ ਪੁਜਾਰੀ ਵੀ ਕਿਤੇ ਨਾ ਕਿਤੇ ਸਤਿਕਾਰਤ ਹੋਇਆ ਕਰਦੇ ਆ, ਬਹੁਤ ਥੱਲੇ ਲੈ ਗਏ। ਇਹ ਕਿ ਲੋਕ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਯਾਦਾ ਮਿੱਟੀ ਕਰ ਦਿੱਤੀ, ਹੁਕਮਨਾਮਿਆਂ ਦੀ ਬੇਕਦਰੀ ਕਰ ਦਿੱਤੀ, ਜਥੇਦਾਰ ਸਾਹਿਬ ਦਾ ਮਾਨ ਸਨਮਾਨ ਖਤਮ ਕਰ ਦਿੱਤਾ, ਅਕਾਲ ਤਖਤ ਸਾਹਿਬ ਦੀ ਸੁਤੰਤਰਤਾ ਖਤਮ ਕਰਕੇ ਦਿੱਲੀ ਦੇ ਕੋਲੇ, ਆਰ ਐਸ ਐਸ ਦੇ ਕੋਲੇ ਗਹਿਣੇ ਪਾ ਦਿੱਤੀ। ਇਹਨਾਂ ਵਾਸਤੇ ਵੀ ਜਦੋਂ ਸ਼ਬਦਾਂ ਦੀ ਪੜਚੋਲ ਕਰਦੇ ਆ ਤੇ ਸ਼ਬਦ ਵੀ ਸਾਨੂੰ ਕਹਿੰਦੇ ਨੇ, ਇਹ ਲੋਕ ਇੰਨੇ ਬੇਸ਼ਰਮ, ਇੰਨੇ ਗਰਕ ਚੁੱਕੇ ਨੇ, ਇੰਨੇ ਨਿਗਰ ਗਏ ਨੇ, ਇਹਨਾਂ ਵਾਸਤੇ ਤਾਂ ਹੁਣ ਸਾਨੂੰ ਵੀ ਸ਼ਰਮ ਆਉਣ ਲੱਗ ਗਈ ਕਿ ਇੱਥੇ ਸ਼ਬਦ ਕਿਹੜੇ ਵਰਤੀਏ। ਨੀਵੇਂ ਤੋਂ ਨੀਵੇਂ ਸ਼ਬਦ ਵੀ ਇਹਨਾਂ ਲਈ ਵਰਤ ਲਓ, ਉਹ ਵੀ ਸ਼ਰਮਸ਼ਾਰ ਹੋ ਜਾਣਗੇ। ਇੰਨੇ ਇਹ ਲੋਕ ਬੇਸ਼ਰਮ ਹੋ ਚੁੱਕੇ ਆ, ਜਿਨ੍ਹਾਂ ਨੂੰ ਗੁਰੂ ਗ੍ਰੰਥ ਤੇ ਗੁਰੂ ਪੰਥ ਨਾਲੋਂ ਇੱਕ ਪਰਿਵਾਰ ਪਿਆਰਾ ਰਹਿ ਗਿਆ, ਸਤਾ ਪਿਆਰੀ ਰਹਿ ਗਈ ਹੈ। ਉਸ ਵਾਸਤੇ ਇਹ ਸੌਦੇ ਸਾਧਾਂ ਨੂੰ ਹੁਕਮਨਾਮੇ ਜਾਰੀ ਵੀ ਕਰ ਦਿੰਦੇ ਨੇ ਤੇ ਵਾਪਸ ਵੀ ਲੈ ਲੈਂਦੇ ਆ। ਅਕਾਲ ਤਖਤ ਤੇ ਗਲਤੀਆਂ ਵੀ ਮੰਨ ਲੈਂਦੇ ਨੇ ਤੇ ਬਾਹਰ ਆ ਕੇ ਮੁੱਕਰ ਵੀ ਜਾਂਦੇ ਆ। ਫਕਰੇ ਕੌਮ ਵਾਪਸ ਵੀ ਹੋ ਗਏ ਨੇ, ਹੁਣ ਸੁਪਰ ਫਕਰੇ ਕੌਮ ਬਣਾ ਕੇ ਦਿੱਤੇ ਵੀ ਜਾਣਗੇ। ਕੱਲ੍ਹ ਜਿਨ੍ਹਾਂ ਨੂੰ ਦਸ ਸਾਲ ਲਈ ਕੱਢਿਆ ਗਿਆ ਸੀ, ਅੱਜ ਦੋ ਮਹੀਨਿਆਂ ਦੇ ਅੰਦਰ ਉਹਨਾਂ ਨੂੰ ਵਾਪਸ ਸ਼ਾਮਲ ਕਰ ਦਿੱਤਾ। ਸਜ਼ਾ ਭਾਂਡੇ ਮਾਂਜਣ ਨੂੰ ਕਹਿ ਰਹੇ, ਇਹ ਸਜ਼ਾ ਨਹੀਂ, ਇਹ ਡਰਾਮੇ ਹੋ ਰਹੇ ਆ। ਔਰ ਜਿਹੜੇ ਜਥੇਦਾਰ ਸੀ, ਇੱਕ ਸੀਰੀ ਰੱਖਣ ਲਈ ਵੀ ਉਹ ਲਾਇਕ ਨਹੀਂ, ਉਹਨਾਂ ਨੂੰ ਮੁੜ ਪੰਥ 'ਚ ਸ਼ਾਮਲ ਕਰਕੇ ਉਹਨਾਂ ਹੀ ਅਹੁਦਿਆਂ ਤੇ ਫਿਰ ਉਹਨਾਂ ਤੋਂ ਵੋਟ ਤੇ ਨੋਟ ਦੀ ਰਾਜਨੀਤੀ ਕਰਾਈ ਜਾਂਦੀ ਹੈ, ਜਦ ਕਿ ਪ੍ਰਸ਼ਾਸਨ, ਕਾਨੂੰਨ, ਸੰਵਿਧਾਨ ਦੇ ਖਿਲਾਫ ਜਾਣ ਵਾਲੇ ਅਹੁਦਿਆਂ ਤੇ ਕਦੇ ਨਹੀਂ ਰਹਿ ਸਕਦੇ। ਸਜ਼ਾਵਾਂ ਭੁਗਤਣ ਤੋਂ ਬਾਅਦ ਉਹ ਇੱਕ ਆਮ ਨਾਗਰਿਕ ਦੀ ਤਰ੍ਹਾਂ ਰਹਿ ਤਾਂ ਸਕਦੇ ਨੇ, ਪਰ ਅਹੁਦੇਦਾਰੀਆਂ ਤੇ ਨਹੀਂ। ਪਰ ਇੱਥੇ ਜਿੱਡਾ ਵੱਡਾ ਚੋਰ, ਜਿੱਡਾ ਵੱਡਾ ਅਪਰਾਧੀ, ਓਡਾ ਹੀ ਵੱਡਾ ਉਹਨੂੰ ਅਹੁਦਾ ਦੇ ਕੇ ਨਵਾਜਿਆ ਜਾ ਰਿਹਾ। ਇਹ ਕਿਹਦੇ ਕਹਿਣ ਤੇ ਹੋ ਰਿਹਾ? ਕਿਉਂ ਹੋ ਰਿਹਾ? ਕਿਉਂ ਸਿੱਖ ਪੰਥ ਦੀਆਂ ਜੱਜਮੈਂਟਾਂ ਇੰਨੀਆਂ ਕੁ ਖਰਾਬ ਕਰ ਦਿਓ, ਭਵਿੱਖ ਵਿੱਚ ਇਹਨਾਂ ਦੇ ਘਰ ਦਸ ਗੁਰੂ ਸਾਹਿਬਾਨਾਂ ਦੀ ਸੋਚ ਤੋਂ ਕੋਈ ਬਾਬਾ ਬੰਦਾ ਸਿੰਘ ਬਹਾਦਰ ਨਾ ਬਣ ਸਕੇ।
ਕੋਈ ਬਾਬਾ ਜੱਸਾ ਸਿੰਘ ਆਹਲੂਵਾਲੀਆ ਨਾ ਹੋ ਸਕੇ, ਸ਼ੇਰੇ ਪੰਜਾਬ ਨਾ ਹੋ ਸਕੇ। ਔਰ ਉਸ ਪੰਚਾਇਤ ਵਿੱਚ ਅਜੀਜ਼ੁਦੀਨ, ਮੋਹਕਮ ਚੰਦ, ਹਰੀ ਸਿੰਘ ਨਲੂਏ ਇਕੱਤਰ ਹੋ ਕੇ ਸਰਕਾਰ ਖਾਲਸਾ ਤੇ ਦਰਬਾਰ ਸਾਹਿਬ, ਦਰਬਾਰ ਖਾਲਸਾ ਨੂੰ ਮੁੜ ਕਦੇ ਹੋਂਦ ਵਿੱਚ ਨਾ ਲਿਆ ਸਕਣ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਉਹਨਾਂ ਨੂੰ ਵੀ ਖਤਮ ਕਰ ਦਿਓ, ਹੋਂਦ ਨੂੰ, ਇਤਿਹਾਸ ਦਾ ਸਤਿਆਨਾਸ਼ ਕਰ ਦਿਓ ਔਰ ਵਿਰਾਸਤਾਂ ਤੋੜ ਦਿਓ, ਜ਼ਮੀਨਾਂ ਵੇਚ ਦਿਓ, ਉਹਨਾਂ ਚੋਰਾਂ ਨੂੰ ਜਥੇਦਾਰ ਐਲਾਨ ਦਿਓ। ਇਹ ਤੁਹਾਡੇ ਕੋਲ ਇਹਨਾਂ ਦੀਆਂ ਜੱਜਮੈਂਟਾਂ ਇਕੱਠੀਆਂ ਕਰਨੀਆਂ ਔਖੀਆਂ ਹੋ ਜਾਣਗੀਆਂ, ਜਿਹੜੇ ਡਰਾਮੇ ਸ੍ਰੀ ਅਕਾਲ ਤਖਤ ਸਾਹਿਬ ਤੇ ਹੋ ਰਹੇ ਆ। ਔਰ ਇਹ ਵੀ ਗੱਲ, ਇਹ ਤੇ ਕਿਸੇ ਅਦਾਲਤ ਦਾ ਜੱਜ ਵੀ ਇੰਜ ਨਹੀਂ ਕਰਦਾ ਜਿਸ ਤਰ੍ਹਾਂ ਇਹ ਕਰ ਰਹੇ ਨੇ। ਕਦੇ ਸੁਪਰੀਮ ਕੋਰਟ ਦੇ ਜੱਜ ਕਹਿੰਦੇ ਸੀ ਸਾਡੇ ਫੈਸਲੇ ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲਿਆਂ ਦੇ ਅੱਗੇ ਬਹੁਤ ਛੋਟੇ ਪੈ ਜਾਂਦੇ ਆ। ਅੱਜ ਇਹਨਾਂ ਲੋਕਾਂ ਨੇ ਇੰਨਾ ਕੁ ਸਤਿਆਨਾਸ਼ ਕਰ ਦਿੱਤਾ ਕਿ ਗੁਰਬਚਨ ਸਿੰਘ ਕਹਿੰਦਾ ਸੌਦੇ ਸਾਧ ਨੂੰ ਮਾਫੀ ਦਿੱਤੀ ਹੈ, ਅਦਾਲਤ ਕਹਿੰਦੀ ਅਸੀਂ ਸਜ਼ਾ ਦਿੱਤੀ ਹੈ। ਇਹ ਹੁਣ ਤੁਲਨਾ ਪੰਥ ਵਾਲਿਆਂ ਨੇ ਕਰਨੀ ਹੈ। ਤੇ ਪੰਥ ਵਾਲਿਓ, ਸ੍ਰੀ ਅਕਾਲ ਤਖਤ ਸਾਹਿਬ ਤੇ ਅਕਾਲੀ ਫੂਲਾ ਸਿੰਘ ਤੇ ਪੰਜਾਬ ਦੇ ਰਾਜ ਵਿੱਚ ਸਰਕਾਰੀ ਖਾਲਸਾ ਸ਼ੇਰੇ ਪੰਜਾਬ, ਇਹ ਤੁਹਾਨੂੰ ਹਰ ਹੀਲੇ ਲਿਆਉਣਾ ਪਊ, ਤਾਂ ਜਾ ਕੇ ਸੁਤੰਤਰਤਾ ਬਚਣੀ ਹੈ। ਇਹਨਾਂ ਲੋਕਾਂ ਨੂੰ ਗੁਲਾਮੇ ਤੋਂ ਫੜ ਕੇ ਬਾਹਰ ਸੁੱਟਣਾ ਹੋਊ, ਜਿਹੜੇ ਰਾਤ ਦੇ ਹਨੇਰਿਆਂ 'ਚ ਪੱਗਾਂ ਲੈ ਕੇ ਜਥੇਦਾਰੀਆਂ ਦੀਆਂ ਪਦਵੀਆਂ ਤੇ ਜਥੇਦਾਰ ਬਣੇ ਫਿਰਦੇ ਨੇ। ਇਹਨਾਂ ਨੂੰ ਤਾਂ ਕੋਈ ਸੀਰੀ ਨਾ ਲਾਵੇ ਇਹੋ ਜਿਹੇ ਬੰਦਿਆਂ ਨੂੰ ਤਾਂ। ਬਾਦਲ, ਧਾਮੀ, ਗੜਗੱਜ ਐਂਡ ਕੰਪਨੀ, ਜਿਨ੍ਹਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਸੁਤੰਤਰਤਾ ਨੂੰ ਸੱਟ ਮਾਰੀ, ਹੁਕਮਨਾਮਿਆਂ ਦੀ ਬੇਕਦਰੀ ਕਰ ਦਿੱਤੀ, ਅੱਜ ਜਾਰੀ ਤੇ ਕੱਲ੍ਹ ਨੂੰ ਵਾਪਸ ਲੈ ਲਏ। ਅੱਜ ਸਜ਼ਾਵਾਂ ਦਾ ਡਰਾਮਾ ਰਚਿਆ, ਭਾਂਡੇ ਮਜਾ ਕੇ ਤੇ ਕੱਲ੍ਹ ਨੂੰ ਪੰਥ 'ਚ ਸ਼ਾਮਲ ਕਰ ਲਏ। ਇਹ ਖਿੱਲੀ ਉਡਾਈ ਜਾ ਰਹੀ ਹੈ। ਔਰ ਜਿਹੜਾ ਤਖਤ ਸਾਹਿਬ ਦੇ ਜਥੇਦਾਰ ਦਾ ਸਨਮਾਨ ਸੀ, ਮਿੱਟੀ 'ਚ ਮਿਲਾ ਕੇ ਰੱਖਤਾ, ਜਿਹੜਾ ਅਕਾਲੀ ਫੂਲਾ ਸਿੰਘ ਅਖਵਾਉਂਦਾ ਸੀ, ਅੱਜ ਉਹ ਇੱਕ ਨਾ ਮੁਲਾਜ਼ਮ ਰਹਿ ਗਿਆ, ਨਾ ਉਹ ਸੀਰੀ ਰਹਿ ਗਿਆ, ਬਹੁਤ ਥੱਲੇ ਦਰਜੇ ਦਾ ਉਹ ਬਣ ਕੇ ਰਹਿ ਗਿਆ ਹੈ, ਜਿਹੜਾ ਕੇਵਲ ਗੁਲਾਮੀ ਤੱਕ ਸੀਮਤ ਹੈ ਤੇ ਭੋਗਾਂ ਤੇ ਲਿਫਾਫੇ ਇਕੱਠੇ ਕਰਨ ਜੋਗਾ ਉਹਨੂੰ ਪੁਜਾਰੀ ਬਣਾ ਕੇ ਰੱਖ ਲਿਆ। ਜੇ ਪੁਜਾਰੀ ਵੀ ਕਿਤੇ ਨਾ ਕਿਤੇ ਸਤਿਕਾਰਤ ਹੋਇਆ ਕਰਦੇ ਆ, ਬਹੁਤ ਥੱਲੇ ਲੈ ਗਏ। ਇਹ ਕਿ ਲੋਕ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਯਾਦਾ ਮਿੱਟੀ ਕਰ ਦਿੱਤੀ, ਹੁਕਮਨਾਮਿਆਂ ਦੀ ਬੇਕਦਰੀ ਕਰ ਦਿੱਤੀ, ਜਥੇਦਾਰ ਸਾਹਿਬ ਦਾ ਮਾਨ ਸਨਮਾਨ ਖਤਮ ਕਰ ਦਿੱਤਾ, ਅਕਾਲ ਤਖਤ ਸਾਹਿਬ ਦੀ ਸੁਤੰਤਰਤਾ ਖਤਮ ਕਰਕੇ ਦਿੱਲੀ ਦੇ ਕੋਲੇ, ਆਰ ਐਸ ਐਸ ਦੇ ਕੋਲੇ ਗਹਿਣੇ ਪਾ ਦਿੱਤੀ। ਇਹਨਾਂ ਵਾਸਤੇ ਵੀ ਜਦੋਂ ਸ਼ਬਦਾਂ ਦੀ ਪੜਚੋਲ ਕਰਦੇ ਆ ਤੇ ਸ਼ਬਦ ਵੀ ਸਾਨੂੰ ਕਹਿੰਦੇ ਨੇ, ਇਹ ਲੋਕ ਇੰਨੇ ਬੇਸ਼ਰਮ, ਇੰਨੇ ਗਰਕ ਚੁੱਕੇ ਨੇ, ਇੰਨੇ ਨਿਗਰ ਗਏ ਨੇ, ਇਹਨਾਂ ਵਾਸਤੇ ਤਾਂ ਹੁਣ ਸਾਨੂੰ ਵੀ ਸ਼ਰਮ ਆਉਣ ਲੱਗ ਗਈ ਕਿ ਇੱਥੇ ਸ਼ਬਦ ਕਿਹੜੇ ਵਰਤੀਏ। ਨੀਵੇਂ ਤੋਂ ਨੀਵੇਂ ਸ਼ਬਦ ਵੀ ਇਹਨਾਂ ਲਈ ਵਰਤ ਲਓ, ਉਹ ਵੀ ਸ਼ਰਮਸ਼ਾਰ ਹੋ ਜਾਣਗੇ। ਇੰਨੇ ਇਹ ਲੋਕ ਬੇਸ਼ਰਮ ਹੋ ਚੁੱਕੇ ਆ, ਜਿਨ੍ਹਾਂ ਨੂੰ ਗੁਰੂ ਗ੍ਰੰਥ ਤੇ ਗੁਰੂ ਪੰਥ ਨਾਲੋਂ ਇੱਕ ਪਰਿਵਾਰ ਪਿਆਰਾ ਰਹਿ ਗਿਆ, ਸਤਾ ਪਿਆਰੀ ਰਹਿ ਗਈ ਹੈ। ਉਸ ਵਾਸਤੇ ਇਹ ਸੌਦੇ ਸਾਧਾਂ ਨੂੰ ਹੁਕਮਨਾਮੇ ਜਾਰੀ ਵੀ ਕਰ ਦਿੰਦੇ ਨੇ ਤੇ ਵਾਪਸ ਵੀ ਲੈ ਲੈਂਦੇ ਆ। ਅਕਾਲ ਤਖਤ ਤੇ ਗਲਤੀਆਂ ਵੀ ਮੰਨ ਲੈਂਦੇ ਨੇ ਤੇ ਬਾਹਰ ਆ ਕੇ ਮੁੱਕਰ ਵੀ ਜਾਂਦੇ ਆ। ਫਕਰੇ ਕੌਮ ਵਾਪਸ ਵੀ ਹੋ ਗਏ ਨੇ, ਹੁਣ ਸੁਪਰ ਫਕਰੇ ਕੌਮ ਬਣਾ ਕੇ ਦਿੱਤੇ ਵੀ ਜਾਣਗੇ। ਕੱਲ ਜਿਨ੍ਹਾਂ ਨੂੰ ਦਸ ਸਾਲ ਲਈ ਕੱਢਿਆ ਗਿਆ ਸੀ, ਅੱਜ ਦੋ ਮਹੀਨਿਆਂ ਦੇ ਅੰਦਰ ਉਹਨਾਂ ਨੂੰ ਵਾਪਸ ਸ਼ਾਮਲ ਕਰ ਦਿੱਤਾ। ਸਜ਼ਾ ਭਾਂਡੇ ਮਾਂਜਣ ਨੂੰ ਕਹਿ ਰਹੇ, ਇਹ ਸਜ਼ਾ ਨਹੀਂ, ਇਹ ਡਰਾਮੇ ਹੋ ਰਹੇ ਆ। ਔਰ ਜਿਹੜੇ ਜਥੇਦਾਰ ਸੀ, ਇੱਕ ਸੀਰੀ ਰੱਖਣ ਲਈ ਵੀ ਉਹ ਲਾਇਕ ਨਹੀਂ, ਉਹਨਾਂ ਨੂੰ ਮੁੜ ਪੰਥ 'ਚ ਸ਼ਾਮਲ ਕਰਕੇ ਉਹਨਾਂ ਹੀ ਅਹੁਦਿਆਂ ਤੇ ਫਿਰ ਉਹਨਾਂ ਤੋਂ ਵੋਟ ਤੇ ਨੋਟ ਦੀ ਰਾਜਨੀਤੀ ਕਰਾਈ ਜਾਂਦੀ ਹੈ, ਜਦ ਕਿ ਪ੍ਰਸ਼ਾਸਨ ਕਾਨੂੰਨ ਸੰਵਿਧਾਨ ਦੇ ਖਿਲਾਫ ਜਾਣ ਵਾਲੇ ਅਹੁਦਿਆਂ ਤੇ ਕਦੇ ਨਹੀਂ ਰਹਿ ਸਕਦੇ। ਸਜ਼ਾਵਾਂ ਭੁਗਤਣ ਤੋਂ ਬਾਅਦ ਉਹ ਇੱਕ ਆਮ ਨਾਗਰਿਕ ਦੀ ਤਰ੍ਹਾਂ ਰਹਿ ਤਾਂ ਸਕਦੇ ਨੇ, ਪਰ ਅਹੁਦੇਦਾਰੀਆਂ ਤੇ ਨਹੀਂ। ਪਰ ਇੱਥੇ ਜਿੱਡਾ ਵੱਡਾ ਚੋਰ, ਜਿੱਡਾ ਵੱਡਾ ਅਪਰਾਧੀ, ਓਡਾ ਹੀ ਵੱਡਾ ਉਹਨੂੰ ਅਹੁਦਾ ਦੇ ਕੇ ਨਵਾਜਿਆ ਜਾ ਰਿਹਾ। ਇਹ ਕਿਹਦੇ ਕਹਿਣ ਤੇ ਹੋ ਰਿਹਾ? ਕਿਉਂ ਹੋ ਰਿਹਾ? ਕਿਉਂ ਸਿੱਖ ਪੰਥ ਦੀਆਂ ਜੱਜਮੈਂਟਾਂ ਇੰਨੀਆਂ ਕੁ ਖਰਾਬ ਕਰ ਦਿਓ, ਭਵਿੱਖ ਵਿੱਚ ਇਹਨਾਂ ਦੇ ਘਰ ਦਸ ਗੁਰੂ ਸਾਹਿਬਾਨਾਂ ਦੀ ਸੋਚ ਤੋਂ ਕੋਈ ਬਾਬਾ ਬੰਦਾ ਸਿੰਘ ਬਹਾਦਰ ਨਾ ਬਣ ਸਕੇ, ਕੋਈ ਬਾਬਾ ਜੱਸਾ ਸਿੰਘ ਆਹਲੂਵਾਲੀਆ ਨਾ ਹੋ ਸਕੇ, ਸ਼ੇਰੇ ਪੰਜਾਬ ਨਾ ਹੋ ਸਕੇ। ਔਰ ਉਸ ਪੰਚਾਇਤ ਵਿੱਚ ਅਜੀਜ਼ੁਦੀਨ, ਮੋਹਕਮ ਚੰਦ, ਹਰੀ ਸਿੰਘ ਨਲੂਏ ਇਕੱਤਰ ਹੋ ਕੇ ਸਰਕਾਰ ਖਾਲਸਾ ਤੇ ਦਰਬਾਰ ਸਾਹਿਬ ਦਰਬਾਰ ਖਾਲਸਾ ਨੂੰ ਮੁੜ ਕਦੇ ਹੋਂਦ ਵਿੱਚ ਨਾ ਲਿਆ ਸਕਣ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਉਹਨਾਂ ਨੂੰ ਵੀ ਖਤਮ ਕਰ ਦਿਓ, ਹੋਂਦ ਨੂੰ, ਇਤਿਹਾਸ ਦਾ ਸਤਿਆਨਾਸ਼ ਕਰ ਦਿਓ ਔਰ ਵਿਰਾਸਤਾਂ ਤੋੜ ਦਿਓ, ਜ਼ਮੀਨਾਂ ਵੇਚ ਦਿਓ, ਉਹਨਾਂ ਚੋਰਾਂ ਨੂੰ ਜਥੇਦਾਰ ਐਲਾਨ ਦਿਓ। ਇਹ ਤੁਹਾਡੇ ਕੋਲ ਇਹਨਾਂ ਦੀਆਂ ਜੱਜਮੈਂਟਾਂ ਇਕੱਠੀਆਂ ਕਰਨੀਆਂ ਔਖੀਆਂ ਹੋ ਜਾਣਗੀਆਂ, ਜਿਹੜੇ ਡਰਾਮੇ ਸ੍ਰੀ ਅਕਾਲ ਤਖਤ ਸਾਹਿਬ ਤੇ ਹੋ ਰਹੇ ਆ। ਔਰ ਇਹ ਵੀ ਗੱਲ, ਇਹ ਤੇ ਕਿਸੇ ਅਦਾਲਤ ਦਾ ਜੱਜ ਵੀ ਇੰਜ ਨਹੀਂ ਕਰਦਾ ਜਿਸ ਤਰ੍ਹਾਂ ਇਹ ਕਰ ਰਹੇ ਨੇ। ਕਦੇ ਸੁਪਰੀਮ ਕੋਰਟ ਦੇ ਜੱਜ ਕਹਿੰਦੇ ਸੀ, ਸਾਡੇ ਫੈਸਲੇ ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲਿਆਂ ਦੇ ਅੱਗੇ ਬਹੁਤ ਛੋਟੇ ਪੈ ਜਾਂਦੇ ਆ। ਅੱਜ ਇਹਨਾਂ ਲੋਕਾਂ ਨੇ ਇੰਨਾ ਕੁ ਸਤਿਆਨਾਸ਼ ਕਰ ਦਿੱਤਾ ਕਿ ਗੁਰਬਚਨ ਸਿੰਘ ਕਹਿੰਦਾ ਸੌਦੇ ਸਾਧ ਨੂੰ ਮਾਫੀ ਦਿੱਤੀ ਹੈ, ਅਦਾਲਤ ਕਹਿੰਦੀ ਅਸੀਂ ਸਜ਼ਾ ਦਿੱਤੀ ਹੈ। ਇਹ ਹੁਣ ਤੁਲਨਾ ਪੰਥ ਵਾਲਿਆਂ ਨੇ ਕਰਨੀ ਹੈ। ਤੇ ਪੰਥ ਵਾਲਿਓ, ਸ੍ਰੀ ਅਕਾਲ ਤਖਤ ਸਾਹਿਬ ਤੇ ਅਕਾਲੀ ਫੂਲਾ ਸਿੰਘ, ਤੇ ਪੰਜਾਬ ਦੇ ਰਾਜ ਵਿੱਚ ਸਰਕਾਰੀ ਖਾਲਸਾ ਸ਼ੇਰੇ ਪੰਜਾਬ ਇਹ ਤੁਹਾਨੂੰ ਹਰ ਹੀਲੇ ਲਿਆਉਣਾ ਪਊ, ਤਾਂ ਜਾ ਕੇ ਸੁਤੰਤਰਤਾ ਬਚਣੀ ਹੈ। ਇਹਨਾਂ ਲੋਕਾਂ ਨੂੰ ਗੁਲਾਮੇ ਤੋਂ ਫੜ ਕੇ ਬਾਹਰ ਸੁੱਟਣਾ ਹੋਊ, ਜਿਹੜੇ ਰਾਤ ਦੇ ਹਨੇਰਿਆਂ 'ਚ ਪੱਗਾਂ ਲੈ ਕੇ ਜਥੇਦਾਰੀਆਂ ਦੀਆਂ ਪਦਵੀਆਂ ਤੇ ਜਥੇਦਾਰ ਬਣੇ ਫਿਰਦੇ ਨੇ। ਇਹਨਾਂ ਨੂੰ ਤਾਂ ਕੋਈ ਸੀਰੀ ਨਾ ਲਾਵੇ ਇਹੋ ਜਿਹੇ ਬੰਦਿਆਂ ਨੂੰ ਤਾਂ। ਬਾਦਲ, ਧਾਮੀ, ਗੜਗੱਜ ਐਂਡ ਕੰਪਨੀ, ਜਿਨ੍ਹਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਸੁਤੰਤਰਤਾ ਨੂੰ ਸੱਟ ਮਾਰੀ, ਹੁਕਮਨਾਮਿਆਂ ਦੀ ਬੇਕਦਰੀ ਕਰ ਦਿੱਤੀ, ਅੱਜ ਜਾਰੀ ਤੇ ਕੱਲ੍ਹ ਨੂੰ ਵਾਪਸ ਲੈ ਲਏ। ਅੱਜ ਸਜ਼ਾਵਾਂ ਦਾ ਡਰਾਮਾ ਰਚਿਆ, ਭਾਂਡੇ ਮਜਾ ਕੇ ਤੇ ਕੱਲ੍ਹ ਨੂੰ ਪੰਥ 'ਚ ਸ਼ਾਮਲ ਕਰ ਲਏ। ਇਹ ਖਿੱਲੀ ਉਡਾਈ ਜਾ ਰਹੀ ਹੈ। ਔਰ ਜਿਹੜਾ ਤਖਤ ਸਾਹਿਬ ਦੇ ਜਥੇਦਾਰ ਦਾ ਸਨਮਾਨ ਸੀ ਮਿੱਟੀ 'ਚ ਮਿਲਾ ਕੇ ਰੱਖਤਾ, ਜਿਹੜਾ ਅਕਾਲੀ ਫੂਲਾ ਸਿੰਘ ਅਖਵਾਉਂਦਾ ਸੀ, ਅੱਜ ਉਹ ਇੱਕ ਨਾ ਮੁਲਾਜ਼ਮ ਰਹਿ ਗਿਆ, ਨਾ ਉਹ ਸੀਰੀ ਰਹਿ ਗਿਆ, ਬਹੁਤ ਥੱਲੇ ਦਰਜੇ ਦਾ ਉਹ ਬਣ ਕੇ ਰਹਿ ਗਿਆ ਹੈ, ਜਿਹੜਾ ਕੇਵਲ ਗੁਲਾਮੀ ਤੱਕ ਸੀਮਤ ਹੈ ਤੇ ਭੋਗਾਂ ਤੇ ਲਿਫਾਫੇ ਇਕੱਠੇ ਕਰਨ ਜੋਗਾ ਉਹਨੂੰ ਪੁਜਾਰੀ ਬਣਾ ਕੇ ਰੱਖ ਲਿਆ। ਜੇ ਪੁਜਾਰੀ ਵੀ ਕਿਤੇ ਨਾ ਕਿਤੇ ਸਤਿਕਾਰਤ ਹੋਇਆ ਕਰਦੇ ਆ, ਬਹੁਤ ਥੱਲੇ ਲੈ ਗਏ। ਇਹ ਕਿ ਲੋਕ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਯਾਦਾ ਮਿੱਟੀ ਕਰ ਦਿੱਤੀ, ਹੁਕਮਨਾਮਿਆਂ ਦੀ ਬੇਕਦਰੀ ਕਰ ਦਿੱਤੀ, ਜਥੇਦਾਰ ਸਾਹਿਬ ਦਾ ਮਾਨ ਸਨਮਾਨ ਖਤਮ ਕਰ ਦਿੱਤਾ, ਅਕਾਲ ਤਖਤ ਸਾਹਿਬ ਦੀ ਸੁਤੰਤਰਤਾ ਖਤਮ ਕਰਕੇ ਦਿੱਲੀ ਦੇ ਕੋਲੇ, ਆਰ ਐਸ ਐਸ ਦੇ ਕੋਲੇ ਗਹਿਣੇ ਪਾ ਦਿੱਤੀ। ਇਹਨਾਂ ਵਾਸਤੇ ਵੀ ਜਦੋਂ ਸ਼ਬਦਾਂ ਦੀ ਪੜਚੋਲ ਕਰਦੇ ਆ ਤੇ ਸ਼ਬਦ ਵੀ ਸਾਨੂੰ ਕਹਿੰਦੇ ਨੇ, ਇਹ ਲੋਕ ਇੰਨੇ ਬੇਸ਼ਰਮ, ਇੰਨੇ ਗਰਕ ਚੁੱਕੇ ਨੇ, ਇੰਨੇ ਨਿਗਰ ਗਏ ਨੇ, ਇਹਨਾਂ ਵਾਸਤੇ ਤਾਂ ਹੁਣ ਸਾਨੂੰ ਵੀ ਸ਼ਰਮ ਆਉਣ ਲੱਗ ਗਈ ਕਿ ਇੱਥੇ ਸ਼ਬਦ ਕਿਹੜੇ ਵਰਤੀਏ। ਨੀਵੇਂ ਤੋਂ ਨੀਵੇਂ ਸ਼ਬਦ ਵੀ ਇਹਨਾਂ ਲਈ ਵਰਤ ਲਓ, ਉਹ ਵੀ ਸ਼ਰਮਸ਼ਾਰ ਹੋ ਜਾਣਗੇ। ਇੰਨੇ ਇਹ ਲੋਕ ਬੇਸ਼ਰਮ ਹੋ ਚੁੱਕੇ ਆ, ਜਿਨ੍ਹਾਂ ਨੂੰ ਗੁਰੂ ਗ੍ਰੰਥ ਤੇ ਗੁਰੂ ਪੰਥ ਨਾਲੋਂ ਇੱਕ ਪਰਿਵਾਰ ਪਿਆਰਾ ਰਹਿ ਗਿਆ, ਸਤਾ ਪਿਆਰੀ ਰਹਿ ਗਈ ਹੈ। ਉਸ ਵਾਸਤੇ ਇਹ ਸੌਦੇ ਸਾਧਾਂ ਨੂੰ ਹੁਕਮਨਾਮੇ ਜਾਰੀ ਵੀ ਕਰ ਦਿੰਦੇ ਨੇ ਤੇ ਵਾਪਸ ਵੀ ਲੈ ਲੈਂਦੇ ਆ। ਅਕਾਲ ਤਖਤ ਤੇ ਗਲਤੀਆਂ ਵੀ ਮੰਨ ਲੈਂਦੇ ਨੇ ਤੇ ਬਾਹਰ ਆ ਕੇ ਮੁੱਕਰ ਵੀ ਜਾਂਦੇ ਆ। ਫਕਰੇ ਕੌਮ ਵਾਪਸ ਵੀ ਹੋ ਗਏ ਨੇ, ਹੁਣ ਸੁਪਰ ਫਕਰੇ ਕੌਮ ਬਣਾ ਕੇ ਦਿੱਤੇ ਵੀ ਜਾਣਗੇ। ਕੱਲ੍ਹ ਜਿਨ੍ਹਾਂ ਨੂੰ ਦਸ ਸਾਲ ਲਈ ਕੱਢਿਆ ਗਿਆ ਸੀ, ਅੱਜ ਦੋ ਮਹੀਨਿਆਂ ਦੇ ਅੰਦਰ ਉਹਨਾਂ ਨੂੰ ਵਾਪਸ ਸ਼ਾਮਲ ਕਰ ਦਿੱਤਾ। ਸਜ਼ਾ ਭਾਂਡੇ ਮਾਂਜਣ ਨੂੰ ਕਹਿ ਰਹੇ, ਇਹ ਸਜ਼ਾ ਨਹੀਂ, ਇਹ ਡਰਾਮੇ ਹੋ ਰਹੇ ਆ। ਔਰ ਜਿਹੜੇ ਜਥੇਦਾਰ ਸੀ, ਇੱਕ ਸੀਰੀ ਰੱਖਣ ਲਈ ਵੀ ਉਹ ਲਾਇਕ ਨਹੀਂ, ਉਹਨਾਂ ਨੂੰ ਮੁੜ ਪੰਥ 'ਚ ਸ਼ਾਮਲ ਕਰਕੇ ਉਹਨਾਂ ਹੀ ਅਹੁਦਿਆਂ ਤੇ ਫਿਰ ਉਹਨਾਂ ਤੋਂ ਵੋਟ ਤੇ ਨੋਟ ਦੀ ਰਾਜਨੀਤੀ ਕਰਾਈ ਜਾਂਦੀ ਹੈ, ਜਦ ਕਿ ਪ੍ਰਸ਼ਾਸਨ ਕਾਨੂੰਨ ਸੰਵਿਧਾਨ ਦੇ ਖਿਲਾਫ ਜਾਣ ਵਾਲੇ ਅਹੁਦਿਆਂ ਤੇ ਕਦੇ ਨਹੀਂ ਰਹਿ ਸਕਦੇ। ਸਜ਼ਾਵਾਂ ਭੁਗਤਣ ਤੋਂ ਬਾਅਦ ਉਹ ਇੱਕ ਆਮ ਨਾਗਰਿਕ ਦੀ ਤਰ੍ਹਾਂ ਰਹਿ ਤਾਂ ਸਕਦੇ ਨੇ ਪਰ ਅਹੁਦੇਦਾਰੀਆਂ ਤੇ ਨਹੀਂ। ਪਰ ਇੱਥੇ ਜਿੱਡਾ ਵੱਡਾ ਚੋਰ, ਜਿੱਡਾ ਵੱਡਾ ਅਪਰਾਧੀ, ਓਡਾ ਹੀ ਵੱਡਾ ਉਹਨੂੰ ਅਹੁਦਾ ਦੇ ਕੇ ਨਵਾਜਿਆ ਜਾ ਰਿਹਾ। ਇਹ ਕਿਹਦੇ ਕਹਿਣ ਤੇ ਹੋ ਰਿਹਾ? ਕਿਉਂ ਹੋ ਰਿਹਾ? ਕਿਉਂ ਸਿੱਖ ਪੰਥ ਦੀਆਂ ਜੱਜਮੈਂਟਾਂ ਇੰਨੀਆਂ ਕੁ ਖਰਾਬ ਕਰਦੇ ਹੋ, ਭਵਿੱਖ ਵਿੱਚ ਇਹਨਾਂ ਦੇ ਘਰ ਦਸ ਗੁਰੂ ਸਾਹਿਬਾਨਾਂ ਦੀ ਸੋਚ ਤੋਂ ਕੋਈ ਬਾਬਾ ਬੰਦਾ ਸਿੰਘ ਬਹਾਦਰ ਨਾ ਬਣ ਸਕੇ, ਕੋਈ ਬਾਬਾ ਜੱਸਾ ਸਿੰਘ ਆਹਲੂਵਾਲੀਆ ਨਾ ਹੋ ਸਕੇ, ਸ਼ੇਰੇ ਪੰਜਾਬ ਨਾ ਹੋ ਸਕੇ। ਔਰ ਉਸ ਪੰਚਾਇਤ ਵਿੱਚ ਅਜੀਜ਼ੁਦੀਨ, ਮੋਹਕਮ ਚੰਦ, ਹਰੀ ਸਿੰਘ ਨਲੂਏ ਇਕੱਤਰ ਹੋ ਕੇ ਸਰਕਾਰ ਖਾਲਸਾ ਤੇ ਦਰਬਾਰ ਸਾਹਿਬ, ਦਰਬਾਰ ਖਾਲਸਾ ਨੂੰ ਮੁੜ ਕਦੇ ਹੋਂਦ ਵਿੱਚ ਨਾ ਲਿਆ ਸਕਣ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਉਹਨਾਂ ਨੂੰ ਵੀ ਖਤਮ ਕਰ ਦਿਓ, ਹੋਂਦ ਨੂੰ, ਇਤਿਹਾਸ ਦਾ ਸਤਿਆਨਾਸ਼ ਕਰ ਦਿਓ ਔਰ ਵਿਰਾਸਤਾਂ ਤੋੜ ਦਿਓ, ਜ਼ਮੀਨਾਂ ਵੇਚ ਦਿਓ, ਉਹਨਾਂ ਚੋਰਾਂ ਨੂੰ ਜਥੇਦਾਰ ਐਲਾਨ ਦਿਓ। ਇਹ ਤੁਹਾਡੇ ਕੋਲ ਇਹਨਾਂ ਦੀਆਂ ਜੱਜਮੈਂਟਾਂ ਇਕੱਠੀਆਂ ਕਰਨੀਆਂ ਔਖੀਆਂ ਹੋ ਜਾਣਗੀਆਂ, ਜਿਹੜੇ ਡਰਾਮੇ ਸ੍ਰੀ ਅਕਾਲ ਤਖਤ ਸਾਹਿਬ ਤੇ ਹੋ ਰਹੇ ਆ। ਔਰ ਇਹ ਵੀ ਗੱਲ, ਇਹ ਤੇ ਕਿਸੇ ਅਦਾਲਤ ਦਾ ਜੱਜ ਵੀ ਇੰਜ ਨਹੀਂ ਕਰਦਾ ਜਿਸ ਤਰ੍ਹਾਂ ਇਹ ਕਰ ਰਹੇ ਨੇ। ਕਦੇ ਸੁਪਰੀਮ ਕੋਰਟ ਦੇ ਜੱਜ ਕਹਿੰਦੇ ਸੀ ਸਾਡੇ ਫੈਸਲੇ ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲਿਆਂ ਦੇ ਅੱਗੇ ਬਹੁਤ ਛੋਟੇ ਪੈ ਜਾਂਦੇ ਆ। ਅੱਜ ਇਹਨਾਂ ਲੋਕਾਂ ਨੇ ਇੰਨਾ ਕੁ ਸਤਿਆਨਾਸ਼ ਕਰ ਦਿੱਤਾ ਕਿ ਗੁਰਬਚਨ ਸਿੰਘ ਕਹਿੰਦਾ ਸੌਦੇ ਸਾਧ ਨੂੰ ਮਾਫੀ ਦਿੱਤੀ ਹੈ, ਅਦਾਲਤ ਕਹਿੰਦੀ ਅਸੀਂ ਸਜ਼ਾ ਦਿੱਤੀ ਹੈ। ਇਹ ਹੁਣ ਤੁਲਨਾ ਪੰਥ ਵਾਲਿਆਂ ਨੇ ਕਰਨੀ ਹੈ। ਤੇ ਪੰਥ ਵਾਲਿਓ, ਸ੍ਰੀ ਅਕਾਲ ਤਖਤ ਸਾਹਿਬ ਤੇ ਅਕਾਲੀ ਫੂਲਾ ਸਿੰਘ ਤੇ ਪੰਜਾਬ ਦੇ ਰਾਜ ਵਿੱਚ ਸਰਕਾਰੀ ਖਾਲਸਾ ਸ਼ੇਰੇ ਪੰਜਾਬ, ਇਹ ਤੁਹਾਨੂੰ ਹਰ ਹੀਲੇ ਲਿਆਉਣਾ ਪਊ, ਤਾਂ ਜਾ ਕੇ ਸੁਤੰਤਰਤਾ ਬਚਣੀ ਹੈ।